ਤੇ ਸਤਿਗੁਰੂ ਕਹਿੰਦੇ ਨੇ, ਭਈ ਨਿਰਾਸੀ ਬਹੁਤੇ ਦਿਨ ਲਾਗੇ, ਦੇਸ ਦਸੰਤਰ ਮੈਂ ਸਗਲੇ ਝਾਗੇ। ਭਈ ਨਿਰਾਸੀ ਬਹੁਤੇ ਦਿਨ ਲਾਗੇ, ਕਹਿੰਦੇ ਨੇ ਬਹੁਤ ਦਿਨ ਲੱਗ ਗਏ ਨੇ, ਬਹੁਤ ਸਮਾਂ ਬਤੀਤ ਹੋ ਗਿਆ, ਹੁਣ ਤਾਂ ਮੈਂ ਫਿਰ ਫਿਰ ਕੇ ਨਿਰਾਸ਼ ਹੋ ਗਈ ਹਾਂ। ਬਹੁਤੇ ਦਿਨ ਲੱਗੇ ਭਾਵ ਕਿ ਬੜੇ ਜਨਮ ਧਾਰਨ ਕੀਤੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਸ ਜਰੀਆ। ਇਸ ਪੌੜੀ ਤੋਂ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਗਾ। ਕਹਿੰਦੇ ਨੇ ਬੜਾ ਸਮਾਂ ਹੋ ਗਿਆ, ਹੁਣ ਤੇ ਮੈਂ ਨਿਰਾਸ਼ ਹੋ ਗਈ ਹਾਂ। ਭਈ ਨਿਰਾਸੀ ਬਹੁਤੇ ਦਿਨ ਲਾਗੇ, ਦੇਸ਼ ਦਸੰਤਰ ਮੈਂ ਸਗਲੇ ਝਾਗੇ। ਦੇਸਾਂ ਦਸੰਤਰਾਂ ਦੇ ਵਿੱਚ ਫਿਰ ਕੇ ਵੇਖ ਲਿਆ, ਦਸਾਂ ਦਿਸ਼ਾਵਾਂ ਦੇ ਵਿੱਚ ਉਸ ਪਰਮਾਤਮਾ ਨੂੰ ਲੱਭ ਲਿਆ, ਪਰ ਉਹ ਪਰਮਾਤਮਾ ਤੇ ਕਿਤੇ ਲੱਭਿਆ ਕੋਈ ਨਹੀਂ। ਦੇਸ਼ ਦਸੰਤਰ ਮੈਂ ਸਗਲੇ ਝਾਗੇ, ਰਹਿਣ ਨ ਪਾਉ ਹੁਣ ਪਗ ਪਾਗੇ। ਕਹਿੰਦੇ ਹੁਣ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਜੁੜਨ ਤੋਂ ਬਿਨਾਂ ਰਹਿ ਨਹੀਂ ਸਕਦੀ। ਭਇਓ ਕਿਰਪਾਲ ਪ੍ਰਭ ਭਏ ਸੁਭਾਗੇ। ਕਹਿੰਦੇ ਨੇ ਹੇ ਦਾਤਿਆ, ਹੇ ਕਿਰਪਾ ਕਰ, ਹੇ ਅਕਾਲ ਪੁਰਖ ਵਾਹਿਗੁਰੂ। ਉਹ ਪਰਮਾਤਮਾ ਜਦੋਂ ਮਿਲਦਾ ਸਹਿਜ ਸੁਭਾਏ ਹੀ ਮਿਲਦਾ ਹੈ, ਮਨ ਦੇ ਹਠ ਨਾਲ ਕਦੇ ਪ੍ਰਾਪਤ ਨਹੀਂ ਹੋਇਆ ਕਰਦਾ। ਮਨ ਹਠ ਕਿਨੇ ਨਾ ਪਾਇਓ, ਸਹਿਜ ਸੁਭਾਅ ਦੇ ਵਿੱਚ ਆ ਕੇ ਹੀ ਉਹ ਪਰਮਾਤਮਾ ਅਸਲ ਦੇ ਵਿੱਚ ਮਿਲਦਾ ਹੈ। ਤੇ ਫਿਰ ਮਿਲਦਾ ਕਿਵੇਂ ਹੈ? ਸਤਿਗੁਰੂ ਕਹਿੰਦੇ ਨੇ ਭਇਓ ਕਿਰਪਾਲ ਸਤ ਸੰਗ ਮਿਲਾਇਆ। ਕਹਿੰਦੇ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਦੇ ਘਰ ਵਿੱਚ ਆਉਂਦਾ ਹੈ, ਫਿਰ ਗੁਰੂ ਦੀ ਸੰਗਤ ਮਿਲਦੀ ਹੈ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੁਝੀ ਤਪਤ ਘਰ ਹੈ ਫਿਰ ਆਇਆ। ਕਹਿੰਦੇ ਨੇ ਜਦੋਂ ਨਿਤਾ ਪ੍ਰਤੀ ਦੀ ਇਸ ਜੀਵ ਨੇ ਸੰਗਤ ਕੀਤੀ, ਉਸ ਪਰਮਾਤਮਾ ਦੇ ਨਾਮ ਨੂੰ ਜਪਿਆ, ਸੰਗਤ ਵਿੱਚ ਆ ਕੇ ਜੁੜਿਆ, ਗੁਰੂ ਨੇ ਕਿਰਪਾ ਕਰ ਦਿੱਤੀ।
ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮਾਤਮਾ ਜਿਹੜਾ ਸੀ, ਉਹ ਸਾਨੂੰ ਆਪਣੇ ਅੰਦਰੋਂ ਹਿਰਦੇ ਘਰ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦਾ ਹੈ। ਉਹ ਕੋਈ ਵੇਖੋ ਬਾਹਰ ਨਹੀਂ ਹੈ, ਉਹ ਸਾਡੇ ਅੰਦਰ ਹੈ। ਪਰ ਜਦੋਂ ਗੁਰੂ ਦੀ ਸੰਗਤ ਕਰਦਿਆਂ ਅੰਦਰੋਂ ਸਾਡੇ ਵਿਖਿਆ ਦੀ ਮੈਲ ਖਤਮ ਹੋ ਜਾਂਦੀ ਹੈ, ਮਾਇਆ ਦੀਆਂ ਤ੍ਰਿਸ਼ਨਾ ਤਰੰਗਾਂ ਖਤਮ ਹੋ ਜਾਂਦੀਆਂ ਨੇ, ਅੰਦਰੋਂ ਮੋਹ ਮਾਇਆ ਖਤਮ ਹੋ ਜਾਂਦਾ ਹੈ, ਮੋਹ ਖਤਮ ਹੋ ਜਾਂਦਾ ਹੈ। ਵੇਖੋ, ਇਹ ਸਾਰੀਆਂ ਚੀਜ਼ਾਂ ਗੁਰੂ ਦੀ ਸੰਗਤ ਦੇ ਵਿੱਚ ਹੀ ਆ ਕੇ ਖਤਮ ਹੁੰਦੀਆਂ ਨੇ। ਗੁਰੂ ਦੀ ਸੰਗਤ ਦੇ ਵਿੱਚ ਜਪਿਆ ਹੋਇਆ ਨਾਮ ਹੀ ਅਸਲ ਦੇ ਵਿੱਚ ਪ੍ਰਫੁੱਲਤ ਹੁੰਦਾ ਹੈ ਤੇ ਨਾਮ ਦੇ ਨਾਲ ਇਹ ਸਭ ਕੁਝ ਹੀ ਖਤਮ ਹੋ ਜਾਂਦਾ ਹੈ। ਤੇ ਕੇਵਲ ਤੇ ਕੇਵਲ ਜਿਸ ਦਾ ਆਪਾਂ ਨਾਮ ਜਪਦੇ ਹਾਂ, ਉਹ ਫਿਰ ਅੰਦਰ ਆਤਮੇ ਚੋਂ ਪ੍ਰਗਟ ਹੋ ਜਾਂਦਾ ਹੈ। ਤੇ ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੁਝੀ ਤਪਤ ਘਰੇ ਫਿਰ ਆਇਆ। ਕਹਿੰਦੇ ਨੇ ਜਿਹੜੀ ਮਾਇਆ ਦੀ ਤਪਸ਼ ਸੀ ਖਤਮ ਹੋ ਗਈ, ਅੰਦਰ ਹਿਰਦੇ ਘਰ ਦੇ ਵਿੱਚੋਂ ਪਰਮਾਤਮਾ ਪ੍ਰਾਪਤ ਹੋ ਗਿਆ। ਕਿਉਂਕਿ ਜਦੋਂ ਸੰਗਤ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਿਆ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ, ਅੰਦਰ ਜਿਹੜਾ ਸੀਤਲ ਹੋ ਗਿਆ, ਠੰਡਾ ਹੋ ਗਿਆ, ਪਰਮਾਤਮਾ ਹਿਰਦੇ ਘਰ ਦੇ ਵਿੱਚ ਹੀ ਪ੍ਰਗਟ ਹੋ ਗਿਆ। ਸਤਿਗੁਰੂ ਇਸ ਕੇ ਇਸ ਕਰਕੇ ਕਹਿੰਦੇ ਨੇ, ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੁਝੀ ਤਪਤ ਘਰੇ ਫਿਰ ਆਇਆ, ਸਗਲ ਸ਼ਿੰਗਾਰ ਹੁਣ ਮੁਝੇ ਸੁਹਾਇਆ, ਕਹੋ ਨਾਨਕ ਗੁਰ ਭਰਮ ਚੁਕਾਇਆ। ਕਹਿੰਦੇ ਨੇ ਹੁਣ ਜਿਹੜੇ ਮੇਰੇ ਕੀਤੇ ਹੋਏ ਉਦਮ ਸਾਰੇ ਹੀ ਸੋਭਨੀਕ ਲੱਗਦੇ ਨੇ, ਗੁਰੂ ਨੇ ਮੇਰੇ ਅੰਦਰੋਂ ਭਰਮ ਦਾ ਪਰਦਾ ਫਾਸ ਕਰ ਦਿੱਤਾ। ਜਦੋਂ ਤੱਕ ਭਰਮ ਬਣਿਆ ਰਹਿੰਦਾ ਉਸ ਵੇਲੇ ਤੱਕ ਪਰਮਾਤਮਾ ਪ੍ਰਗਟ ਨਹੀਂ ਹੁੰਦਾ। ਜਿਸ ਵੇਲੇ ਗੁਰੂ ਭਰਮ ਦੇ ਪਰਦੇ ਨੂੰ ਫਾਸ ਕਰ ਦਿੰਦਾ ਤੇ ਪਰਮਾਤਮਾ ਅੰਦਰ ਹਿਰਦੇ ਘਰ ਦੇ ਵਿੱਚ ਉਹੀ ਪ੍ਰਗਟ ਹੋ ਜਾਂਦਾ ਹੈ। ਤੇ ਜਿਸ ਵੇਲੇ ਫਿਰ ਪਰਮਾਤਮਾ ਅੰਦਰੋਂ ਹਿਰਦੇ ਘਰ ਦੇ ਵਿੱਚੋਂ ਪ੍ਰਗਟ ਹੋ ਜਾਂਦਾ ਹੈ, ਜਹ ਦੇਖਾਂ ਤੈ ਪਿਰ ਹੈ ਭਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਕਹਿੰਦੇ ਨੇ ਫਿਰ ਇਹ ਜੀਵ, ਇਹ ਜਗਿਆਸੂ ਜਨ ਸੇਵਕ ਜਿਹੜੇ ਪਾਸੇ ਵੀ ਵੇਖਦਾ, ਉਸ ਪਾਸੇ ਇਸ ਨੂੰ ਫਿਰ ਪਰਮਾਤਮਾ ਦਾ ਰੂਪ ਹੀ ਦਿਸਦਾ ਹੈ। ਪਰਮਾਤਮਾ ਤੋਂ ਬਿਨਾਂ ਹੋਰ ਕੁਝ ਨਹੀਂ ਦਿਸਦਾ। ਜੋ ਦੀਸੈ ਸੋ ਤੇਰਾ ਰੂਪ, ਜੋ ਵੀ ਦਿਸਦਾ ਉਹ ਸਭ ਕੁਝ ਪਰਮਾਤਮਾ ਦਾ ਰੂਪ ਹੀ ਰੂਪ ਹੀ ਦਿਸਦਾ ਹੈ, ਹੋਰ ਫਿਰ ਕੁਝ ਨਹੀਂ ਦਿਸਦਾ। ਇਹ ਪਰਮਾਤਮਾ ਦੇ ਮਿਲ ਜਾਣ ਦੀ ਨਿਸ਼ਾਨੀ ਹੈ ਕਿ ਜਦੋਂ ਪਰਮਾਤਮਾ ਮਿਲ ਜਾਂਦਾ ਫਿਰ ਕੇਵਲ ਤੇ ਕੇਵਲ ਇਸ ਜੀਵ ਨੂੰ ਪਰਮਾਤਮਾ ਹੀ ਨਜ਼ਰੀ ਆਉਂਦਾ, ਪਰਮਾਤਮਾ ਤੋਂ ਬਿਨਾਂ ਹੋਰ ਕੋਈ ਕੋਈ ਵੀ ਨਜ਼ਰ ਹੀ ਨਹੀਂ ਆਉਂਦਾ। ਪਰਮਾਤਮਾ ਦੇ ਮਿਲਣ ਦਾ ਅੰਦਰੋਂ ਵੇਖੋ, ਪਰਮਾਤਮਾ ਹੈ ਸਾਡੇ ਅੰਦਰ ਸਾਰਿਆਂ ਦੇ ਹੈ, ਪਰ ਪ੍ਰਗਟ ਕਿਸੇ ਵਿਰਲੇ ਦੇ ਹੁੰਦਾ ਹੈ, ਪ੍ਰਗਟ ਉਸ ਦੇ ਹੁੰਦਾ ਜੋ ਜੋ ਕਿ ਨਿਤਾ ਪ੍ਰਤੀ ਦੀ ਸੰਗਤ ਕਰਦਾ ਹੈ, ਜਿਹੜਾ ਗੁਰੂ ਦੀ ਸੰਗਤ ਕਰਦਾ ਹੈ। ਜਾਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਰਵਿਦਾਸ ਢਪੰਦਾ ਢੋਰ ਨੀਤ ਜਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਗੁਰੂ ਦੀ ਸੰਗਤ ਦੇ ਵਿੱਚੋਂ ਹੀ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਹੋਰ ਕੋਈ ਤਰੀਕਾ ਨਹੀਂ ਹੈ। ਇਸ ਕਰਕੇ ਪਰਮਾਤਮਾ ਦੀ ਪ੍ਰਾਪਤੀ ਹੈ ਕੇਵਲ ਤੇ ਕੇਵਲ ਗੁਰੂ ਦੀ ਸੰਗਤ ਵਿੱਚੋਂ। ਮੇਰੇ ਮਾਲਕ ਜੋ ਅੱਜ ਕਹਿੰਦੇ ਨੇ, ਮੇਰੇ ਮਨ ਅਗਮ ਅਗੋਚਰ ਕਤ ਪਾਈਏ ਪੂਰਨ ਪਰਮੇਸ਼ਰ। ਪਰਮਾਤਮਾ ਨੂੰ ਕਿਵੇਂ ਪਾਈਏ? ਕੇਵਲ ਤੇ ਕੇਵਲ ਗੁਰੂ ਦੀ ਸੰਗਤ ਕਰਕੇ ਹੀ ਪਰਮਾਤਮਾ ਨੂੰ ਜਿਹੜਾ ਹੈ ਪਾਇਆ ਜਾ ਸਕਦਾ ਹੈ। ਸੋ।